ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਆਰ ਹੈ ਨਾ, ਉਹ ਪਿਆਰ ਸ਼ਰਤਾਂ ਦੇ ਅਧੀਨ ਨਹੀਂ ਹੁੰਦਾ। ਭਾਵੇਂ ਉਹ ਪਿਆਰ ਕਿਸੇ ਜਿੰਦਾ ਚੀਜ਼ ਦੇ ਨਾਲ ਹੋਵੇ, ਇਨਸਾਨ ਦੇ ਨਾਲ ਹੋਵੇ, ਪਸ਼ੂ ਪਰਿੰਦੇ ਦੇ ਨਾਲ ਹੋਵੇ ਜਾਂ ਮੁਰਦੀ ਚੀਜ਼ ਦੇ ਨਾਲ ਹੋਵੇ, ਕਿਸੇ ਘਰ ਦੇ ਨਾਲ ਹੋਵੇ, ਕੰਧ ਕੌਲੇ ਦੇ ਨਾਲ ਹੋਵੇ, ਰੁੱਖ ਦੇ ਨਾਲ ਹੋਵੇ, ਖੇਤਾਂ ਦੇ ਨਾਲ ਹੋਵੇ, ਟਰੈਕਟਰ ਟਰਾਲੇ ਦੇ ਨਾਲ ਹੋਵੇ, ਕਿਸੇ ਵੀ ਚੀਜ਼ ਦੇ ਨਾਲ, ਮੋਟਰ ਕਾਰ ਦੇ ਨਾਲ ਹੋਵੇ ਜਾਂ ਹੋਰ ਘਰ ਦੇ ਬਹੁਤਾਤ ਸਮਾਨ ਦੇ ਨਾਲ ਹੋਵੇ, ਜਿਹੜਾ ਪਿਆਰ ਹੈ ਨਾ, ਪਿਆਰ ਦੇ ਉੱਤੇ ਸ਼ਰਤਾਂ ਲਾਗੂ ਨਹੀਂ ਹੁੰਦੀਆਂ। ਬਲਕਿ ਨੇਮ ਜਿਹੜੀ ਹੁੰਦੀ ਹੈ ਨਾ, ਉਹ ਹੁੰਦੀ ਉੱਥੇ ਹੈ ਜਿੱਥੇ ਪ੍ਰੇਮ ਨਾ ਹੋਵੇ। ਪ੍ਰੇਮ ਦੇ ਅੰਦਰ ਨੇਮ ਚਲੀ ਜਾਂਦੀ ਹੈ, ਦੂਰ ਰਹਿ ਜਾਂਦੀ ਹੈ ਨੇਮ, ਸ਼ਰਤਾਂ ਦੂਰ ਚਲੀਆਂ ਜਾਂਦੀਆਂ ਨੇ। ਅਗਰ ਤੁਸੀਂ ਆਪਣੇ ਪਰਿਵਾਰ ਦੇ ਜੀਆਂ ਦੇ ਨਾਲ, ਸਮਾਜ ਦੇ ਅੰਦਰ ਜਾਂ ਸੱਜੇ ਖੱਬੇ ਕਿਧਰੇ ਇਹ ਵੀ ਦਾਅਵਾ ਕਰਦੇ ਹੋ ਕਿ ਮੇਰਾ ਇਹਦੇ ਨਾਲ ਪਿਆਰ ਬੜਾ ਹੈ, ਤੇ ਨਾਲ ਲੱਗਦਾ ਸ਼ਰਤਾਂ ਵੀ ਨੇ ਵੀ ਮੇਰੀ ਸ਼ਰਤ ਆਹ ਮੰਨ, ਤੂੰ ਮੰਨ, ਤੇਰੀ ਸ਼ਰਤ ਆ ਮੈਂ ਮੰਨ ਲੈਣਾ, ਇੱਦਾਂ ਆਪਾਂ ਜੀਵਨ ਸਫ਼ਰ ਗੁਜ਼ਾਰਨੇ ਆ, ਤੇ ਫਿਰ ਪਿਆਰ ਨਹੀਂ, ਉਹ ਇੱਕ ਐਗਰੀਮੈਂਟ ਬਣ ਕੇ ਰਹਿ ਜਾਂਦਾ ਹੈ। ਹਾਂ, ਪਿਆਰ ਦਾ ਛਲਾਵਾ ਹੋ ਸਕਦਾ ਹੈ, ਪਿਆਰ ਦਾ ਵਿਖਾਵਾ ਹੋ ਸਕਦਾ ਹੈ, ਪਿਆਰ ਦੇ ਕੱਪੜੇ ਹੋ ਸਕਦੇ ਨੇ, ਪਰ ਉਹਦੇ ਅੰਦਰ ਹੈ ਨਾ ਜਿਹੜੀ ਇੱਕ ਐਗਰੀਮੈਂਟਡ ਲਾਈਫ ਚੱਲਦੀ ਹੈ ਤੁਹਾਡੀ, ਉਹ ਜ਼ਿੰਦਗੀ ਚੱਲ ਰਹੀ ਹੈ। ਜਿੱਥੇ ਵੀ ਥੋੜ੍ਹਾ ਬਹੁਤਾ ਲੈਣ ਦੇਣ ਦੇ ਅੰਦਰ, ਬੋਲ ਬਾਣੀ ਦੇ ਅੰਦਰ, ਉੱਠਣ ਬਹਿਣ ਦੇ ਅੰਦਰ, ਸੌਣ ਜਾਗਣ ਦੇ ਅੰਦਰ, ਖਾਣ ਪੀਣ ਦੇ ਅੰਦਰ, ਵਰਤਨ ਵਰਤਾਉਣ ਦੇ ਅੰਦਰ ਥੋੜ੍ਹੀ ਜਿਹੀ ਢਿੱਲ ਪਈ, ਤੁਹਾਨੂੰ ਉਸੇ ਵਕਤ ਯਾਦ ਆਉਣਾ ਹੈ ਵੀ ਮੇਰੇ ਐਗਰੀਮੈਂਟ ਤੋਂ ਇਹਨੇ ਪਾਸੇ ਹੋ ਕੇ ਗੱਲ ਬੋਲ ਦਿੱਤੀ ਜਾਂ ਇਹਨੇ ਕੰਮ ਕਰ ਲਿਆ, ਤੁਹਾਡਾ ਪਿਆਰ ਉੱਥੇ ਟੁੱਟਦਾ ਨਜ਼ਰ ਆਏਗਾ। ਤੋ ਖੈਰ, ਪਿਆਰ ਸ਼ਰਤਾਂ ਦੇ ਅਧੀਨ ਨਹੀਂ ਹੁੰਦਾ। ਜਿਹੜੀ ਜ਼ਿੰਦਗੀ ਤੁਹਾਡੀ ਸ਼ਰਤਾਂ ਦੇ ਅਧੀਨ ਚੱਲ ਰਹੀ ਹੈ, ਉਹਨੂੰ ਪਿਆਰ ਵਾਲੀ ਜ਼ਿੰਦਗੀ ਨਾ ਕਹੋ, ਉਹਨੂੰ ਐਗਰੀਮੈਂਟਡ ਲਾਈਫ ਕਹਿ ਸਕਦੇ ਹਾਂ। ਉਹ ਤੇ ਐਗਰੀਮੈਂਟ ਦੇ ਅਧੀਨ ਤੁਹਾਡੀ ਜ਼ਿੰਦਗੀ ਚੱਲ ਰਹੀ ਹੈ। ਔਰ ਜਿਹੜਾ ਐਗਰੀਮੈਂਟ ਹੈ ਨਾ, ਉਹ ਕਦੇ ਵੀ ਸਹੀ ਸਾਬਤ ਨਹੀਂ ਹੁੰਦਾ। ਐਗਰੀਮੈਂਟ ਸਹੀ ਸਾਬਤ ਹੁੰਦਾ ਹੈ ਧੰਦਿਆਂ ਦੇ ਅੰਦਰ, ਕਾਰੋਬਾਰ ਦੇ ਅੰਦਰ, ਫੈਕਟਰੀ ਦੇ ਅੰਦਰ ਜੌਬ ਕਰਨੀ ਹੈ, ਉੱਥੇ ਉਹ ਤੁਹਾਡੇ ਨਾਲ ਐਗਰੀਮੈਂਟ ਕਰਦੇ ਨੇ, ਇੰਨਾ ਸਮਾਂ ਲਾਏਗਾ, ਇੰਨਾ ਸਮਾਂ ਆਏਗਾ, ਇੰਨਾ ਅਸੀਂ ਤੈਨੂੰ ਪੇ ਕਰਾਂਗੇ, ਆਹ ਕੰਮ ਤੂੰ ਕਰ ਸਕਣਾ ਜਾਂ ਨਹੀਂ ਕਰ ਸਕਦਾ, ਉੱਥੇ ਐਗਰੀਮੈਂਟ ਹੁੰਦਾ। ਜਿੱਥੇ ਜੌਬ ਕਰਨੀ ਹੈ, ਤੁਸੀਂ ਜੌਬ ਵੀਹ ਸਾਲ ਲਗਾਤਾਰ ਕਰਕੇ ਦੂਜੀ ਕੰਪਨੀ ਦੇ ਅੰਦਰ ਚਲੇ ਜਾਂਦੇ ਹੋ, ਕਿਉਂਕਿ ਤੁਹਾਡਾ ਉੱਥੇ ਪ੍ਰੇਮ ਨਹੀਂ ਹੈ। ਜੇ ਪ੍ਰੇਮ ਹੁੰਦਾ, ਉਹਨੂੰ ਕਦੇ ਛੱਡ ਨਹੀਂ ਸਕਦੇ। ਇਸ ਕਰਕੇ ਉਹ ਐਗਰੀਮੈਂਟ ਹੈ। ਐਗਰੀਮੈਂਟ ਛੱਡਣ ਲੱਗਿਆਂ ਦੁੱਖ ਨਹੀਂ ਹੁੰਦਾ, ਤੋੜਨ ਲੱਗਿਆਂ ਦਰਦ ਨਹੀਂ ਹੁੰਦਾ। ਤੁਸੀਂ ਛੱਡ ਦਿੰਦੇ ਹੋ, ਤੋੜ ਦਿੰਦੇ ਹੋ, ਇੱਕ ਆਫਿਸ ਦੇ ਅੰਦਰੋਂ ਦੂਜੇ ਚਲੇ ਜਾਂਦੇ ਹੋ, ਇੱਕ ਸ਼ਹਿਰ ਵਿੱਚੋਂ ਦੂਜੇ ਚਲੇ ਜਾਂਦੇ ਹੋ, ਕਿਉਂਕਿ ਐਗਰੀਮੈਂਟ ਹੈ। ਤੇ ਐਗਰੀਮੈਂਟ ਤੋੜਨ ਲੱਗਿਆਂ ਨਾ ਦੁੱਖ ਹੁੰਦਾ ਹੈ, ਨਾ ਦਰਦ ਹੁੰਦਾ ਹੈ, ਕੁਛ ਨਹੀਂ ਹੁੰਦਾ। ਪਿਆਰ ਟੁੱਟਦਾ ਹੈ ਤੇ ਦੁੱਖ ਦਰਦ ਹੁੰਦਾ ਹੈ, ਵਰਨਾ ਨਹੀਂ ਹੁੰਦਾ।
ਜਿਹੜਾ ਤੁਸੀਂ ਪਾਠ ਕਰਦੇ ਹੋ, ਸੇਵਾ ਕਰਦੇ ਹੋ, ਤੇ ਉਹ ਕਰਦੇ ਹੋ ਸ਼ਰਤਾਂ ਦੇ ਅਧੀਨ, ਮੈਂ ਇੰਨੇ ਦਿਨ ਪਾਠ ਕਰਨਾ ਹੈ, ਇੰਨੇ ਗਿਣਤੀ ਵਿੱਚ ਪਾਠ ਕਰਨੇ ਨੇ। ਅੱਜ ਕੱਲ੍ਹ ਆਹ ਚੁਪਹਿਰੇ ਵਾਲਾ ਨਾਟਕ ਬੜਾ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ। ਮੈਂ ਇੰਨੇ ਦਿਨ ਦਾ ਚੁਪਹਿਰਾ ਕੱਟਣਾ ਹੈ, ਇਹਨਾਂ ਇੰਨੀਆਂ ਬਾਣੀਆਂ ਦਾ ਚੁਪਹਿਰਾ ਕੱਟਣਾ ਹੈ। ਉਹ gurmat ਦੇ ਅਕੋਰਡਿੰਗ, gurmat ਸਿਧਾਂਤ ਦੇ ਅਕੋਰਡਿੰਗ ਤੇ ਪਿਆਰ ਦੇ ਸਿਧਾਂਤ ਦੇ ਅਕੋਰਡਿੰਗ ਬਿਲਕੁਲ ਵੀ ਸਹੀ ਨਹੀਂ ਹੈ। ਜਿੱਥੇ ਪਿਆਰ ਹੁੰਦਾ ਹੈ ਉੱਥੇ ਨਾ ਦਿਨਾਂ ਦੀ ਗਿਣਤੀ ਚੇਤੇ ਵਿੱਚ ਰਹਿੰਦੀ ਹੈ, ਨਾ ਪਾਠ ਦੀ ਗਿਣਤੀ ਚੇਤੇ ਵਿੱਚ ਰਹਿੰਦੀ ਹੈ। ਖੈਰ, ਗੱਲ ਮੈਂ ਕਰ ਰਿਹਾ ਸਾਂ, ਪਤੀ ਤੇ ਪਤਨੀ ਦਾ ਅਗਰ ਆਪਸ ਦੇ ਅੰਦਰ ਪਿਆਰ ਹੋਵੇ ਤਾਂ ਕੀ ਉੱਥੇ ਗਿਣਤੀ ਮਿੰਤੀ ਦਾ ਪਿਆਰ ਹੁੰਦਾ ਹੈ? ਮੈਂ ਇੰਨੀ ਵਾਰੀ ਤੈਨੂੰ ਪਿਆਰ ਕੀਤਾ, ਤੂੰ ਇੰਨੀ ਵਾਰੀ ਪਿਆਰ ਮੈਨੂੰ ਘੱਟ ਕੀਤਾ, ਮੈਂ ਤੇਰੇ ਨਾਲੋਂ ਵੱਧ ਕੀਤਾ, ਪਿਆਰ ਖਾਕ ਹੋਇਆ। ਚਲੋ, ਪਿਓ ਤੇ ਪੁੱਤ ਦੇ ਪਿਆਰ ਦਾ ਕਦੇ ਕੋਈ ਅੱਜ ਤੱਕ ਲੇਖਾ ਜੋਖਾ ਲਾ ਕੇ ਦੱਸ ਸਕਿਆ ਵੀ ਪਿਓ ਨੇ ਪੁੱਤ ਨੂੰ ਕਿੰਨੀ ਵਾਰ ਪਿਆਰ ਕੀਤਾ, ਕਿੰਨੀ ਵਾਰ ਮੂੰਹ ਮੱਥਾ ਚੁੰਮਿਆ, ਕਿੰਨੀ ਵਾਰ ਗਲਵੱਕੜੀ ਪਾਈ, ਕਿੰਨੀ ਵਾਰ ਮੋਢਿਆਂ ਤੇ ਚੁੱਕਿਆ, ਗੋਦੀ ਵਿੱਚ ਲਿਆ? ਦੱਸ ਸਕਿਆ ਕੋਈ ਪਿਤਾ ਤੇ ਪੁੱਤਰ ਦਾ ਲੇਖਾ ਜੋਖਾ ਕੋਈ ਕਰ ਸਕਿਆ? ਤੁਸੀਂ ਜੇ ਗੁਰੂ ਨੂੰ ਪਤੀ ਮੰਨ ਲਓ ਤੇ ਤਾਂ ਵੀ ਨਾਟਕੀ ਢੰਗ ਦੇ ਨਾਲ ਚੁਪਹਿਰੇ ਕੱਟ ਰਹੇ ਹੋ, ਜੇ ਗੁਰੂ ਨੂੰ ਪਿਓ ਮੰਨ ਲਓ ਤੇ ਤਾਂ ਵੀ ਨਾਟਕੀ ਢੰਗ ਦੇ ਨਾਲ ਇਹ ਚੁਪਹਿਰੇ ਕੱਟ ਰਹੇ ਹੋ। ਪਿਆਰ ਦੇ ਅੰਦਰ ਲੇਖਾ ਜੋਖਾ ਹੁੰਦਾ ਹੀ ਨਹੀਂ, ਪਿਆਰ ਦੇ ਅੰਦਰ ਗਿਣਤੀ ਮਿੰਤੀ ਹੁੰਦੀ ਨਹੀਂ, ਪਿਆਰ ਦੇ ਅੰਦਰ ਸਮੇਂ ਦੀ ਬੰਦਿਸ਼ ਹੁੰਦੀ ਨਹੀਂ। ਉੱਥੇ ਤੇ ਸਮਾਂ ਰਹਿੰਦਾ ਹੀ ਨਹੀਂ, ਸਮਾਂ ਗਵਾਚ ਜਾਂਦਾ ਹੈ। ਪਿਆਰ ਕਰਦਿਆਂ ਕਿੱਥੇ ਚੇਤਾ ਰਹਿੰਦਾ ਵੀ ਕਿੰਨਾ ਸਮਾਂ ਬੀਤ ਗਿਆ। ਮਾਂ ਪੁੱਤ ਦਾ ਮੂੰਹ ਚੁੰਮਦੀ ਏ, ਗੋਦੀ ਦੇ ਅੰਦਰ ਬਹਾ ਕੇ ਚੁੰਮਦੀ ਏ। ਮਾਂ ਨੂੰ ਨਾ ਆਪਣੀ ਪੀੜ ਚੇਤੇ ਰਹਿੰਦੀ ਏ, ਨਾ ਲੱਕ ਦਰਦ ਚੇਤੇ ਰਹਿੰਦਾ ਏ, ਨਾ ਖਾਣਾ ਪੀਣਾ ਚੇਤੇ ਰਹਿੰਦਾ ਏ, ਨਾ ਆਪਣਾ ਆਰਾਮ ਚੇਤੇ ਵਿੱਚ ਰਹਿੰਦਾ ਹੈ। ਤੇ ਪੁੱਤ ਵੀ ਉਹਦੀ ਗੋਦੀ ਵਿੱਚ ਪਿਆ ਮਸਤ ਸੁੱਤਾ ਰਹਿੰਦਾ ਹੈ ਛੋਟੀ ਉਮਰ ਦੇ ਅੰਦਰ। ਕਦੀ ਕੋਈ ਮਾਂ ਤੇ ਪੁੱਤ ਦੇ ਪਿਆਰ ਦੇ ਅੰਕੜੇ ਕੱਢ ਕੇ ਸਾਹਮਣੇ ਲਿਆ ਕੇ ਦੱਸ ਸਕਿਆ ਵੀ ਮਾਂ ਨੇ ਇੰਨੀ ਵਾਰ ਪਿਆਰ ਕੀਤਾ ਤੇ ਪੁੱਤ ਨੇ ਇੰਨੀ ਵਾਰ ਘੱਟ ਕੀਤਾ ਜਾਂ ਵੱਧ ਕੀਤਾ, ਤੇ ਇੱਥੇ ਥੋੜ੍ਹਾ ਜਿਹਾ ਪੁੱਤ ਨੂੰ ਪਿਆਰ ਵਧਾਉਣਾ ਚਾਹੀਦਾ ਹੈ, ਮਾਂ ਨੂੰ ਪਿਆਰ ਵਧਾਉਣਾ ਚਾਹੀਦਾ ਹੈ? ਇਹਦੇ ਅੰਕੜੇ ਨਹੀਂ ਹੁੰਦੇ, ਇਹਦਾ ਲੇਖਾ ਜੋਖਾ ਨਹੀਂ ਹੁੰਦਾ, ਇਹ ਵਹੀ ਖਾਤੇ ਵਾਲਾ ਕੰਮ ਨਹੀਂ ਹੈ, ਇਹ ਬਿਜ਼ਨਸ ਵਾਲਾ ਕੰਮ ਹੈ। ਖੈਰ, ਤੇ ਇਹ ਜਿਹੜਾ ਚੁਪਹਿਰੇ ਵਾਲਾ ਬਿਜ਼ਨਸ ਹੈ ਨਾ, ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਔਰ ਇਹ ਪਖੰਡੀ ਲੋਕਾਂ ਦੀ ਜਦੋਂ ਇੱਕ ਪਾਸਿਓਂ ਦੁਕਾਨ ਬੰਦ ਹੋਣ ਲੱਗਦੀ, ਉਹ ਦੂਜੇ ਪਾਸਿਓਂ ਨਵੇਂ ਢੰਗ ਤੋਂ ਸ਼ੁਰੂ ਕਰ ਲੈਂਦੇ ਨੇ। ਪਤਾ ਹੁਣ ਤੁਸੀਂ ਕੀ ਕਹਿਣਾ, ਬਹੁਤਿਆਂ ਦੇ ਮਨਾਂ ਦੇ ਅੰਦਰ ਇੱਕ ਵਿਚਾਰ ਆਉਣਾ, ਵੇਖੋ ਜੀ ਬਾਣੀ ਪੜ੍ਹਦੇ ਨੇ ਨਾ, ਤੇ ਬਾਣੀ ਨੂੰ ਤੁਸੀਂ ਕਹਿ ਰਹੇ ਹੋ ਵੀ ਪਖੰਡ ਕਰਦੇ ਨੇ। ਬਾਣੀ ਪੜ੍ਹਨੀ ਹੈ ਪਰ ਉਹਨੂੰ ਚੁਪਹਿਰੇ ਦਾ ਨਾਂ ਦੇ ਕੇ ਕਿਉਂ? ਮੈਂ ਬਹੁਤ ਵਾਰ ਕਹਿੰਦਾ ਹੁੰਦਾ ਵੀ ਤੁਸੀਂ ਘਰ ਦੇ ਅੰਦਰ ਸਬਜ਼ੀ ਬਣਾਉਂਦੇ ਹੋ, ਹੁਣ ਗੋਭੀ ਬਣਾ ਰਹੇ ਹੋ, ਆਲੂ ਬਣਾ ਰਹੇ ਹੋ, ਟੀਂਡੇ ਬਣਾ ਰਹੇ ਹੋ, ਭਿੰਡੀ ਬਣਾ ਰਹੇ ਹੋ, ਪਨੀਰ ਬਣਾ ਰਹੇ ਹੋ, ਚਿਕਨ ਬਣਾ ਰਹੇ ਹੋ, ਭੁਰਜੀ ਬਣਾ ਰਹੇ ਹੋ, ਦੂਜਾ ਤੀਜਾ ਬਣਾ ਰਹੇ ਹੋ, ਉਹਨਾਂ ਦਾ ਨਾਂ ਅੱਡ ਅੱਡ ਹੈ ਨਾ। ਉਹਨੂੰ ਮਿਕਸ ਕਰਕੇ ਤਾਂ ਨਹੀਂ ਕਦੇ ਬਣਾਉਂਦੇ ਵੀ ਵਿੱਚੇ ਚਿਕਨ ਚੱਲਣ ਦੇ, ਆਂਡੇ ਚੱਲਣ ਦੇ, ਭਿੰਡੀ ਵੀ ਵਿੱਚ, ਆਲੂ ਵੀ ਵਿੱਚ, ਗੋਭੀ ਵੀ ਵਿੱਚ, ਗਾਜਰ ਵੀ ਵਿੱਚ, ਪਨੀਰ ਵੀ ਵਿੱਚ, ਸਾਰਾ ਕੁਛ ਇਕੱਠਾ ਕਰਕੇ ਦਲੀਆ ਮਲੀਆ ਜਿਹਾ ਕਰਕੇ ਤੇ ਉਹਨੂੰ ਬਣਾ ਲਓ ਤੇ ਰੋਜ਼ ਹੀ ਬਣਾਓ, ਬਣਾ ਕੇ ਖਾਣ ਦੀ ਆਦਤ ਪਾ ਲਓ।
ਤੁਸੀਂ ਬਾਣੀ ਪੜ੍ਹੋ, ਪਰ ਬਾਣੀ ਪੜ੍ਹਨ ਤੋਂ ਪਹਿਲਾਂ ਇੱਕ ਗੱਲ ਦੀ ਸਮਝ ਕਰ ਲਓ ਵੀ ਬਾਣੀ ਪੜ੍ਹਨੀ ਕਿਉਂ ਹੈ। ਬਾਣੀ ਪੜ੍ਹਨਾ ਮੰਤਰ ਦੀ ਤਰ੍ਹਾਂ gurmat ਇਹ ਅਲਾਉਡ ਨਹੀਂ ਕਰਦੀ। ਬਾਣੀ ਪੜ੍ਹਨਾ ਜੀਵਨ ਜਾਚ ਲੈਣ ਵਾਸਤੇ gurmat ਦਾ ਅਸੂਲ ਇਹ ਹੈ ਵੀ ਬਾਣੀ ਨੂੰ ਪੜ੍ਹੋ, ਉੱਥੋਂ ਸਿੱਖੋ, ਉਹਨੂੰ ਆਪਣੇ ਤੇ ਅਪਲਾਈ ਕਰੋ ਵੀ ਬਾਣੀ ਨੇ ਕਿਹਾ ਕੀ। ਪਰ ਸਾਡਾ ਸੁਭਾਅ ਬਣ ਗਿਆ ਨਹੀਂ, ਮੰਤਰ ਵਾਂਗੂ ਬਾਣੀ ਦਾ ਰਟ ਰਟਨ ਕਰਨਾ ਹੈ, ਮੰਤਰ ਵਾਂਗੂ ਬਾਣੀ ਦੇ ਪਾਠ ਕਰਨੇ ਨੇ, ਗਿਣਤੀ ਕਰਕੇ ਬਾਣੀ ਦੇ ਪਾਠ ਕਰਨੇ ਨੇ। ਤੇ ਜਿਨ੍ਹਾਂ ਦੇ ਡੇਰੇ, ਜਿਨ੍ਹਾਂ ਦੀਆਂ ਦੁਕਾਨਾਂ ਇਸ ਤਰ੍ਹਾਂ ਚੱਲਦੀਆਂ ਨੇ, ਉਹ ਕਿਉਂ ਇਹ ਗੱਲ ਤੁਹਾਡੇ ਕੰਨੀ ਆਣ ਕੇ ਪਾਉਣਗੇ? ਇੱਕ ਗੱਲ ਮੈਂ ਹੋਰ ਕਰ ਦਿਆਂ, ਪਖੰਡ ਦਾ ਅਸਰ ਅੱਗ ਦੀ ਤਰ੍ਹਾਂ ਹੁੰਦਾ ਹੈ ਤੇ gurmat ਦਾ ਅਸਰ ਬਿਲਕੁਲ ਜੂੰ ਚਾਲ ਹੁੰਦਾ ਹੈ, ਜੂੰ ਚਾਲ ਜਿਹੜੀ gurmat ਹੈ। ਕਿਉਂਕਿ ਲੋਕ ਪ੍ਰਭਾਵਿਤ ਹੁੰਦੇ ਨੇ ਭੀੜ ਤੋਂ, ਲੋਕ ਪ੍ਰਭਾਵਿਤ ਹੁੰਦੇ ਨੇ ਪਖੰਡ ਤੋਂ, ਤੇ ਪਖੰਡੀਆਂ ਨੇ ਕੋਈ ਨਾ ਕੋਈ ਸ਼ੋਸ਼ਾ ਦੇਈ ਰੱਖਣਾ ਹੈ, ਛੱਡੀ ਰੱਖਣਾ ਹੈ ਤਾਂ ਕਿ ਤੁਹਾਡਾ ਮਨ ਉਸ ਪਾਸੇ ਉਲਝਿਆ ਰਹੇ, ਤੁਸੀਂ ਸੱਚ ਵਾਲੇ ਪਾਸੇ ਨਾ ਆ ਸਕੋ। ਅਗਰ ਬਾਣੀ ਖੁਦ ਪੜ੍ਹ ਲਈ, ਖੁਦ ਸਮਝ ਲਈ, ਬਾਣੀ ਕਹਿੰਦੀ ਕੀ ਹੈ, ਨਾ ਤੁਹਾਨੂੰ ਕੋਈ ਕਿਧਰੇ ਜਾਣ ਦੀ ਲੋੜ ਰਹਿਣੀ ਹੈ, ਨਾ ਭੱਜਣ ਦੀ ਲੋੜ ਰਹਿਣੀ ਹੈ, ਨਾ ਕਿਸੇ ਸਾਧ ਦੇ ਖਰੌੜੇ ਚੁੰਮਣ ਦੀ ਲੋੜ ਰਹਿਣੀ। ਉਹਨਾਂ ਦੀਆਂ ਦੁਕਾਨਾਂ ਬੰਦ ਹੋਣਗੀਆਂ, ਫਿਰ ਉਹ ਕਿਉਂ ਚਾਹੁਣਗੇ ਵੀ ਇਸ ਰਾਹ ਤੁਹਾਨੂੰ ਤੁਰਨ ਦੇਣ? ਖੈਰ, ਮੈਂ ਗੱਲ ਕਰ ਰਿਹਾ ਸਾਂ ਭਰਾ ਭਰਾ ਦਾ ਪਿਆਰ ਏ, ਭੈਣ ਭਾਈ ਦਾ ਪਿਆਰ ਏ, ਮਿੱਤਰ ਮਿੱਤਰ ਦਾ ਪਿਆਰ ਏ, ਪਿਓ ਪੁੱਤ ਦਾ ਪਿਆਰ ਏ, ਮਾਂ ਪੁੱਤ ਦਾ ਪਿਆਰ ਏ, ਮਾਂ ਧੀ ਦਾ, ਪਿਓ ਧੀ ਦਾ ਪਿਆਰ ਏ, ਜਾਂ ਪਤੀ ਪਤਨੀ ਦਾ ਪਿਆਰ ਏ। ਇਹਦੇ ਅੰਦਰ ਕਿਧਰੇ ਸ਼ਰਤ ਲਾਗੂ ਹੁੰਦੀ ਵੀ ਇੰਨੀ ਵਾਰੀ ਪਿਆਰ ਕਰਨਾ, ਇੰਨੀ ਵਾਰੀ ਨਹੀਂ ਕਰਨਾ, ਤੂੰ ਘੱਟ ਕੀਤਾ, ਮੈਂ ਵੱਧ ਕੀਤਾ? ਕਿਧਰੇ ਇਸ ਤਰ੍ਹਾਂ ਪਤੀ, ਪਿਓ, ਮਾਂ, ਭੈਣ, ਭਰਾ ਕੋਈ ਨਾਰਾਜ਼ ਹੁੰਦਾ ਨਜ਼ਰ ਆਇਆ ਵੀ ਇੰਨੀ ਵਾਰੀ ਤੂੰ ਅੱਜ ਮੈਨੂੰ ਪਿਆਰ ਨਹੀਂ ਕੀਤਾ, ਇੰਨੀ ਵਾਰੀ ਮੇਰਾ ਮੂੰਹ ਨਹੀਂ ਚੁੰਮਿਆ, ਇੰਨੀ ਵਾਰੀ ਮੈਨੂੰ ਪਾਰੀ ਨਹੀਂ ਕੀਤੀ? ਕੋਈ ਬੱਚਾ ਕਹਿੰਦਾ ਵੀ ਮਾਂ ਮੈਂ ਇਸ ਕਰਕੇ? ਖੈਰ, ਤੁਸੀਂ ਇਹ ਸ਼ਰਤਾਂ ਲਿਆ ਕੇ ਲਾਗੂ ਕਰ ਦਿੱਤੀਆਂ ਨੇ ਵੀ ਜੇ ਮੈਂ ਅੱਜ ਆ ਕੁਝ ਨਾ ਕੀਤਾ ਤੇ ਮੇਰੇ ਗੁਰੂ ਨੇ ਨਾਰਾਜ਼ ਹੋ ਜਾਣਾ ਹੈ। ਇਹ ਤੁਹਾਡੇ ਕੰਨਾਂ ਦੇ ਅੰਦਰ ਗੱਲ ਪਖੰਡੀਆਂ ਨੇ ਪਾਈ, ਗੁਰੂ ਨੇ ਨਹੀਂ ਪਾਈ। ਗੁਰੂ ਇੱਦਾਂ ਨਾਰਾਜ਼ ਨਹੀਂ ਹੁੰਦਾ। ਗੁਰੂ ਨਾਰਾਜ਼ ਹੁੰਦਾ ਹੈ ਜਦੋਂ ਤੁਸੀਂ ਆਪਣੇ ਕਰਮ ਸਹੀ ਨਾ ਕਰੋ, ਤੁਹਾਡਾ ਕਿਰਦਾਰ ਸਹੀ ਨਾ ਹੋਵੇ, ਜੀਵਨ ਦੀ ਚਾਲ ਸਹੀ ਨਾ ਹੋਵੇ, ਗੁਰੂ ਦੀ ਨਾਰਾਜ਼ਗੀ ਉਦੋਂ ਸਮਝੋ। ਕੋਈ ਫਰਕ ਨਹੀਂ ਪੈਂਦਾ ਤੁਸੀਂ ਸੌ ਪਾਠ ਕੀਤਾ ਹੈ, ਤੁਸੀਂ ਦੋ ਸੌ ਪਾਠ ਕੀਤਾ ਹੈ, ਤੁਸੀਂ ਇੱਕ ਪਾਠ ਕੀਤਾ ਹੈ। ਹੋ ਸਕਦਾ ਹੈ ਇੱਕ ਪਾਠ ਕਰਕੇ ਬੰਦੇ ਦੀ ਜ਼ਿੰਦਗੀ ਬਦਲ ਜਾਏ ਜਿਹਨੇ ਆਪਣੇ ਉੱਤੇ ਉਹ ਗੱਲ ਅਪਲਾਈ ਕਰ ਲਈ, ਤੇ ਹੋ ਸਕਦਾ ਹੈ ਤੁਸੀਂ ਰੋਜ਼ ਸੌ ਸੌ ਪਾਠ ਕਰ ਰਹੇ ਹੋ, ਤੁਹਾਡੀ ਜ਼ਿੰਦਗੀ ਤਬਦੀਲ ਨਹੀਂ ਹੋਈ, ਜ਼ਿੰਦਗੀ ਦੇ ਅੰਦਰ ਰਸ ਚੈਨ ਨਹੀਂ ਆਇਆ, ਤੁਹਾਡਾ ਸੌ ਕੀਤਾ ਵੀ ਵਿਅਰਥ ਹੈ, ਕਿਸੇ ਅਰਥ ਨਹੀਂ। ਬਾਣੀ ਨੂੰ ਪੜ੍ਹੋ ਤੇ ਆਪਣੇ ਤੇ ਅਪਲਾਈ ਕਰ ਕਰੋ। ਖੈਰ, ਪਿਆਰ ਕਰਦੇ ਵਕਤ ਸਮਾਂ ਵੀ ਚਲਾ ਜਾਂਦਾ ਹੈ, ਪਿਆਰ ਕਰਦੇ ਵਕਤ ਗਿਣਤੀ ਮਿੰਤੀ ਚਲੀ ਜਾਂਦੀ, ਸਭ ਕੁਝ ਦੂਰ ਚਲਾ ਜਾਂਦਾ ਹੈ। ਅਗਰ ਤੁਸੀਂ ਅੱਜ ਵੀ ਗਿਣਤੀ ਵਿੱਚ ਉਲਝੇ ਹੋ, ਮੈਂ ਦੋ ਪਾਠ ਰਹਿ ਗਏ ਨੇ, ਮੈਂ ਸੌਣ ਤੋਂ ਪਹਿਲਾਂ ਕਰਨੇ ਨੇ, ਦੋ ਮਾਲਾ ਰਹਿ ਗਈਆਂ ਨੇ, ਸੌਣ ਤੋਂ ਪਹਿਲਾਂ ਕਰਨੀਆਂ ਨੇ, ਤੁਸੀਂ ਬੱਚੇ ਹੋ, ਤੁਸੀਂ ਵਾਕਰਾਂ ਦੇ ਨਾਲ ਖੇਡਣ ਦਾ ਯਤਨ ਕਰ ਰਹੇ ਹੋ। ਤੁਹਾਡੇ ਹੱਥ ਦੇ ਅੰਦਰ ਕਲਮ ਫੜ ਕੇ ਕੋਈ ਤੁਹਾਡਾ ਹੱਥ ਫੜ ਕੇ ਤੁਹਾਨੂੰ ਲਿਖਣ ਦੀ, ਏ ਬੀ ਸੀ ਊੜਾ ਆੜਾ ਲਿਖਣ ਦੀ ਜਾਚ ਸਿਖਾ ਰਿਹਾ ਹੈ। ਖੁਦ ਕਦੋਂ ਚੱਲੋਗੇ, ਕਦੋਂ ਜਵਾਨ ਹੋਵੋਗੇ, ਕਦੋਂ ਸਿਆਣੇ ਬਣੋਗੇ? ਬਾਣੀ ਨੂੰ ਪੜ੍ਹੋ, ਬਾਣੀ ਨੂੰ ਸਮਝੋ, ਬਾਣੀ ਨੂੰ ਆਪਣੇ ਉੱਤੇ ਲਾਗੂ ਕਰੋ। ਅਸਲ ਵਿੱਚ ਪਿਆਰ ਇਹ ਹੋਏਗਾ। ਚਲੋ ਮੈਂ ਇੱਕ ਗੱਲ ਕਰ ਦਿਆਂ, ਵੀਡੀਓ ਲੰਮੇਰੀ ਨਾ ਹੋ ਜਾਏ। ਤੁਸੀਂ ਮਾਂ ਜਾਂ ਪਿਓ ਦੇ ਕੋਲ ਬਹਿ ਕੇ ਤੇਲ ਲੈ ਕੇ ਬਾਪੂ ਦੀਆਂ ਪਿੰਨੀਆਂ ਕੁੱਟਣੀਆਂ, ਲੱਤਾਂ ਦੀ ਮਾਲਿਸ਼ ਕਰਨੀ ਸ਼ੁਰੂ ਕਰੋ। ਬੜੀ ਚੰਗੀ ਗੱਲ ਕਰਨਾ ਚਾਹੀਦਾ। ਪੈਰ ਮਲਣੇ ਚਾਹੀਦੇ ਨੇ, ਉਂਗਲਾਂ ਮਲਣੀਆਂ ਚਾਹੀਦੀਆਂ ਨੇ, ਖੂਨ ਦਾ ਜਿਹੜਾ ਸਰਕਲ ਹੈ ਉਹ ਚੱਲ ਪੈਂਦਾ ਹੈ, ਉਹਨਾਂ ਨੂੰ ਆਰਾਮ ਮਿਲਦਾ ਹੈ, ਉਹਨਾਂ ਨੂੰ ਚੈਨ ਦੀ ਨੀਂਦ ਆ ਜਾਂਦੀ, ਕਰਨਾ ਚਾਹੀਦਾ। ਖੈਰ, ਹੁਣ ਤੁਸੀਂ ਲੱਤਾਂ ਮਲੀ ਜਾ ਰਹੇ ਹੋ ਤੇ ਪਿਓ ਨੇ ਹੌਲੇ ਜਿਹਾ ਇੱਕ ਗੱਲ ਕਹੀ, ਬੇਟਾ ਇੱਕ ਗੱਲ ਮੈਂ ਤੈਨੂੰ ਕਹਿਣੀ ਚਾਹੁੰਦਾ, ਉਹ ਪਾਣੀ ਦਾ ਜਿਹੜਾ ਜੱਗ ਪਿਆ ਹੈ ਨਾ, ਉਹ ਚੁੱਕ ਕੇ ਤੇ ਮੇਰੇ ਕੋਲ ਜਿਹੜਾ ਨਾਈਟ ਟੇਬਲ ਹੈ ਉਹਦੇ ਉੱਤੇ ਰੱਖ ਦੇ, ਰਾਤ ਨੂੰ ਲੋੜ ਪੈਂਦੀ ਹੈ, ਮੈਨੂੰ ਉੱਠਣਾ ਔਖਾ ਹੁੰਦਾ ਹੈ ਤੇ ਮੈਂ ਇੱਥੋਂ ਪਾਣੀ ਆਪਣੇ ਆਪ ਪਾ ਕੇ ਪੀ ਲਿਆ ਕਰਾਂਗਾ, ਜਾਂ ਫਿਲਟਰ ਚੋਂ ਪਾਣੀ ਭਰ ਕੇ ਲਿਆ ਕੇ ਇੱਕ ਬੋਤਲ ਮੇਰੇ ਕੋਲ ਰੱਖ, ਮੈਂ ਪਾਣੀ ਪੀ ਲਿਆ ਕਰਾਂਗਾ। ਤੇ ਪੋਤੇ ਆਖੇ, ਬਾਪੂ ਨਾ ਮਿਲਣੀ ਰੋਟੀ, ਨਾ ਮਿਲਣਾ ਪਾਣੀ, ਨਾ ਮਿਲਣੀ ਦਵਾਈ ਦਾਰੂ, ਹਾਂ ਮੈਂ ਦਾਅਵਾ ਕਰਦਾ, ਦੁਨੀਆ ਦੇ ਅੰਦਰ ਦਾਅਵਾ ਕਰਦਾ ਵੀ ਮੇਰਾ ਤੇਰੇ ਨਾਲ ਪਿਆਰ ਬੜਾ ਹੈ। ਵੇਖ ਮੈਂ ਤੇਰੀਆਂ ਲੱਤਾਂ ਘੁੱਟ ਰਿਹਾ, ਵੇਖ ਮੈਂ ਤੇਰੇ ਪੈਰਾਂ ਦੀ ਮਾਲਿਸ਼ ਕਰਦਾ। ਭੱਠ ਪੈ ਸੋਨਾ ਜਿਹੜਾ ਕੰਨਾਂ ਨੂੰ ਖਾਏ, ਕੀ ਅਰਥ ਰੱਖਦੀ ਤੇਰੀ ਮਾਲਿਸ਼ ਕੀਤੀ ਤੇ ਤੇਰੀਆਂ ਲੱਤਾਂ ਘੁੱਟੀਆਂ, ਜੇ ਤੂੰ ਬਾਪੂ ਨੂੰ ਪਾਣੀ ਜਾਂ ਮਾਂ ਨੂੰ ਪਾਣੀ ਨਹੀਂ ਪਿਆ ਸਕਦਾ। ਕੋਈ ਫਰਕ ਨਹੀਂ ਪੈਂਦਾ ਤੂੰ ਕਿੰਨੇ ਜਪਜੀ ਦੇ ਪਾਠ ਕੀਤੇ ਨੇ, ਸੁਖਮਣੀ ਦੇ ਕੀਤੇ ਨੇ, ਚੁਪਹਿਰੇ ਕੱਟੇ ਨੇ, ਨਹੀਂ ਕੱਟੇ, ਕਿੰਨੀ ਵਾਰ ਗਿਆ, ਕਿੱਥੇ ਗਿਆ, ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ ਤੇਰਾ ਕਿਰਦਾਰ, ਤੇਰੀ ਸੋਚ, ਤੇਰੇ ਕਰਮ, ਤੇਰਾ ਜੀਵਨ ਜਾਂਚ, ਤੇਰੀ ਜੀਵਨ ਚਾਲ ਬਦਲੀ ਜਾਂ ਨਹੀਂ ਬਦਲੀ। ਇਹ ਅਸਲ ਪਿਆਰ ਹੈ ਗੁਰੂ ਦੇ ਨਾਲ। ਇਹ ਕਰਨ ਦੀ ਆਪਣੇ ਆਪ ਨੂੰ ਆਦਤ ਪਾਓ। ਵਾਹਿ।